محمد صاحب ਦੇ ਨਿਕਟ ਵਰਤੀ حضرت عمر اے بسرا ਤੋਂ بغداد جا رہے سن اٹھتے ਰਸਤੇں دوਪਹਿਰ او ਨਖਲिस्तान اسنو ਕਹਿੰਦੇ ਜਿੱਥੇ ਚਾਰ ਪੰਜ ਦਰਖਤ ਹੋਣ تھوڑا ਜਿਆ ਪਾਣੀ ਹੋਵੇ ਸਰੋਵਰ اونوں ਨਖਲिस्तान ਕਹਿੰਦੇ ਨੇ عرب ਦੇਸ਼ਾਂ ਵਿੱਚ ਆਖਿਰ ਉਸਦੀ ਬਹੁਤ ਮਹਾਨਤਾ ਹੁੰਦੀ ਹੈ ਉੱਥੇ ਰੁਕੇ ਆਰਾਮ ਕਰਨ ਨੂੰ ਉਠ ਨੂੰ ਦਰਖਤ ਨਾਲ ਬਨੇ ਆ ਪਾਣੀ ਨਾਲ ਮੋਤ ਹੋਤਾ ਏ ਇੱਕ ਨਾਨਕੋਲ ਸੀ ਰੋਟੀ ਖੋਲ ਕੇ ਜੈਸੇ ਖਾਣ ਲਗੇ ਕਿ ਬਿਖਾਰੀ ਆ ਗਏ ਬਿਖਾਰੀ ਨਹੀਂ ਸੀ ਪਰ ਚੁਕੇ ਮੰਗਦਾ ਪਿਆ ਸੀ ਸਵਾਸੇ ਮੰਗਦਾ ਉਹਨੇ ਆਖਿਆ ਹਜ਼ਰਤ ਮੈਂ ਤਿੰਨ ਦਿਨ ਦਾ ਭੁੱਖਾ ਬਹੁਤ ਸ਼ਹਿਰ ਦੇ ਚ ਮੈਂ ਜਾਣਾ ਹੈ ਜੇ ਬਹੁਤ ਦੂਰ ਹੈ ਮੈਂ ਭੁੱਖਾ ਪਹੁੰਚ ਵੀ ਸਕਾਂਗਾ ਕਿ ਨਹੀਂ ਪੈਦਲ ਤੁਹਾਡੇ ਕੋਲ ਉੱਠ ਬੈਤਰ ਹੋਵੇਗਾ ਇਸ ਨਾਮ ਦਾ ਚੌਥਾ ਭਾਗ ਮੈਨੂੰ ਦੇ ਦਿਓ ਚੌਥਾ ਇਸਾ ਮੇਰੀ ਥੋੜੀ ਭੁੱਖ ਮਿਟ ਜਾਏਗੀ ਮੈਂ ਚੱਲ ਪਾਵਾਂਗਾ ਹਜ਼ਰਤ 우ਮਰ ਨੇ ਸਾਰਾ ਨਾ ਨਹੀਂ ਦੇ ਦਿੱਤਾ ਲੈ ਪਰ ਉਹ ਵੀ ਸਮਝਦਾਰ ਬੰਦਾ ਸੀ ਕਿਹਨ ਲਗਾ ਨਹੀਂ ਤੁਸੀਂ ਭੁੱਖੇ ਜਾਓ ਮੇਰਾ ਹਿਰਦਾ ਇਹ ਵੀ ਕਬੂਲ ਕਰਨ ਨੂੰ ਕਿਆ ਰਿਹਾ ਮੈਨੂੰ ਇਸ ਦਾ ਚੌਥਾ ਭਾਗ ਦੇ ਦੋ ਪਤਾ ਹੈ ਹਜ਼ਰਤ ਉਮਰ ਨੇ ਕੀ ਆਖਿਆ ਤੂੰ ਤਿੰਨ ਦਿਨ ਦਾ ਭੁੱਖਾ ਮੈਂ ਅੱਧੇ ਦਿਨ ਦਾ ਭੁੱਖਾ ਮੇਰੇ ਤੇ ਨਾਨ ਖਾਣਾ ਹਰਾਮ ਹੈ ਅਲੈ ਉਸ ਮਨੁੱਖ ਨੇ ਆਖਿਆ ਪਹਿਲੀ ਦਫਾ ਇੱਕ ਅਮੀਰ ਮਨੁੱਖ ਦੇਖਿਆ ਹੈ ਅਮੀਰ ਮਨੁੱਖ ਦੁਪਹਿਰ ਦਾ ਵਕਤ ਸੀ ਮਹਾਤਮਾ ਬੁੱਧ ਇੱਕ ਪਿੰਡ ਤੋਂ ਦੂਸਰੇ ਪਿੰਡ ਜਾ ਰਹੇ ਨੇ ਨਾਲ ਚੇਲਾ ਹੈ ਆਨੰਦ ਜੋ ਰਿਸ਼ਤੇ ਦੇ ਚਚੇਰਾ ਬਰਾਸੀ ਚੇਲਾ ਬਣ ਗਿਆ ਸੀ ਨਾਲ ਸੀ ਉਨੇ ਕਰਮੰਡਲ ਪਾਣੀ ਦਾ ਨਾਲ ਭਰ ਲਿਆ ਬਈ ਦੁਪਹਿਰ ਦਾ ਵਕਤ ਬਿਹਾਰ ਦੀ ਗਰਮੀ ਆਖਿਰ 2 ਕੋਹ ਦਾ ਪਿੰਡ ਹੈ 4 ਮੀਲ ਦਾ ਪਿੰਡ ਹੈ ਅਜੇ ਅੱਧੀ ਬਾਟ ਤੈ ਹੋਈ ਹੋਵੇਗੀ ਮਹਾਤਮਾ ਬੁੱਧ ਨੇ ਆਖਿਆ ਆਨੰਦ ਤੂੰ ਨਾਲ ਪਾਣੀ ਲੈਂਦਾ ਹਾਂ ਲੈਂਦਾ ਦੇ ਕਰਮੰਡਲ ਦੇ ਦਿੱਤਾ ਸਾਰੇ ਦਾ ਸਾਰਾ ਇੱਕ ਬੂਟੇ ਚ ਪਾ ਦਿੱਤਾ आनंद ਕਹਿੰਦਾ ਹੈ ਭਗਵਾਨ ਸਾਨੂੰ ਪਿਆਸ ਲੱਗ ਸਕਦੀ ਹੈ ਜੇ ਤੇ ਰਸਤਾ ਬਹੁਤ ਰਹਿੰਦਾ ਹੈ ਅੱਧੀ ਵਾਟ ਤੈ ਹੋਈਏ ਸਾਨੂੰ ਵੀ ਪਿਆਸ ਲੱਗ ਸਕਦੀ ਹੈ ਤੁਸੀਂ ਸਾਰਾ ਪਾਣੀ ਦੇ ਦਿੱਤਾ ਮਹਾਤਮਾ ਬੁੱਧ ਨੇ ਆਖਿਆ ਸਾਨੂੰ ਪਿਆਸ ਲੱਗ ਸਕਦੀ ਹੈ ਇਹ ਪਿਆਸ ਤੋਂ ਮਰ ਰਿਆ ਸੀ ਮਰ ਰਿਆ ਸੀ ਸਾਡੇ ਕੋਲ ਕਰਮੰਡਲ ਪਾਣੀ ਹੋਵੇ ਆਨੰਦ ਮੈਂ ਕਿਸੇ ਨੂੰ ਪਿਆਸ ਤੋਂ ਮਰਦਾ ਨਹੀਂ ਦੇਖ ਸਕਦਾ हां पाणी ਨਹੀਂ ਸੀ ਗਲਵਕ ਇਸ ਨੂੰ ਪਤਾ ਹੈ ਵਿਦਵਾਨ ਕੀ ਕਹਿੰਦੇ ਹੁੰਦੇ ਨੇ ਸਤਿਗੁਰਾਂ ਨੇ ਦਸਵੰਦ ਦੀ ਮਰਿਆਦਾ ਬਣਾਈ ਹੈ ਇੱਕ ਮਨੁੱਖ ਕੋਲ 10 ਕਰੋੜ ਰੁਪਏ ਨੇ ਤੇ ਇੱਕ ਦੇ ਕੋਲ ਸਿਰਫ 10 ਨੇ ਇੱਕ ਨੇ 1 ਰੁਪਿਆ ਦਸਵੰਦ ਕੱਢਿਆ দান ਕੀਤਾ ਇੱਕ ਨੇ 1 ਕਰੋੜ ਕੀਤਾ ਬਰਾਬਰ ਨਹੀਂ ਇਸ ਚੱਕਰ 'ਚ ਨਾ ਪੈਣਾ ਜਿਨੇ ਕਰੋੜ ਦਾਨ ਕੀਤਾ ਹੈ ਮਹਾਨ ਦਾਨੀ ਹੈ ਕੱਖ ਨਹੀਂ ਦਾਨੇ ਉਹਦਾ ਇੱਕ ਰੁਪਿਆ ਉਸ ਕਰੋੜ ਤੋਂ ਘੱਟ ਨਹੀਂ ਹੈ ਉਹਦੀ ਕੁੱਲ ਸੰਪਦਾ ਹੀ 10 ਰੁਪਏ ਸੀ ਇੱਕ ਕਰ ਮੰਡਲ ਪਾਣੀ ਦਾ ਹੀ ਸੀ ਉਹਦੇ ਕੋਲ ਮਾਤਮਾ ਬੁੱਧ ਕੋਲ ਹੋਰ ਕੁਝ ਵੀ ਨਹੀਂ ਸੀ ਦੇ ਦਿੱਤਾ ਮੋਗਰੇ ਮੇ ਮਨ ਤੇ ਤਨ ਤੇ ਧਨ ਲੋ ਸਿਰ ਹੈ ਸਭ ਹੀ ਨੇ ਕੋ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਮੇਰੇ ਘਰ ਦੇ ਜਤਨ ਕਰਕੇ ਮਨ ਕਰਕੇ ਧਨ ਕਰਕੇ ਜੋ ਕੁਝ ਵੀ ਹੈ ਸਭ ਜਗਤ ਦਾ ਹੈ ਸਭ ਖਾਲਸਾ ਦਾ ਆਪਣਾ ਕੁਝ ਵੀ ਨਹੀਂ ਕੁਝ ਵੀ ਨਹੀਂ ਆ ਮੇਰੀ ਮਾਲ ਅਸਬਾਬ ਤੋਂ ਨਹੀਂ ਹੈ ਇਹਦੇ ਕੋਲ ਇਤਨੀਆ ਮਹਿਲ ਮਾੜੀਆਂ ਨੇ ਇਹਦਾ ਇਤਨਾ ਬੈਂਕ ਬੈਲੈਂਸ ਹੈ ਇਹਦੇ ਕੋਲ ਇਤਨੀ ਧਨ ਸੰਪਦਾ ਹੈ ਆ ਮੇਰੀ ਨਾਪੀ ਜਾਂਦੀ ਏ ਦਿਲ ਤੋਂ ਅਗਰ ਦਿਲ ਦੇ ਚ ਭਰਾ ਵਾਸਤੇ ਵੀ ਥਾਂ ਕੋਈ ਨਹੀਂ ਪਿਆ ਵਾਸਤੇ ਵੀ ਥਾਂ ਕੋਈ ਨਹੀਂ ਮਾਂ ਵਾਸਤੇ ਵੀ ਥਾਂ ਕੋਈ ਨਹੀਂ ਪਰ ਇਨੋਂ ਅਮੀਰ ਆਖੋਗੇ ਮਹਾ ਸ਼ੋਮਨੁਖ ਕਹਤੇ ਕੁਛ ਵੀ ਨਹੀਂ ਗਰੀਬ ਮਨੁਖ ਲਖਣ ਦੱਸਦੇ ਨੇ ਸੁਭਾਅ ਦੱਸਦਾ ਹੈ ਤਰਜ਼ੇ ਜ਼ਿੰਦਗੀ ਦੱਸਦੀ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲਿਓ ਅੰਗੂਰੀਆ へ ਪ੍ਰਭੂ ਮੇਰੀ ਉਂਗਲ پکڑ ਮੈਂ ਨਹੀਂ ਚੱਲ ਸਕਦਾ ਮੈਂ ਤੇਰੇ ਰਸਤੇ ਤੇ ਚੱਲ ਤੇ ਪਿਆ ਪਰ ਉਸ ਬੱਚੇ ਦੀ ਤਰ੍ਹਾਂ ਜਿਹਨੇ ਅੱਜ ਚੱਲਣਾ ਸਿੱਖਿਆ ਹੈ ਤੇ ਜਿਸ ਬੱਚੇ ਨੇ ਅੱਜ ਕਦਮ ਪੁੱਟੇ ਨੇ ਕਿੰਨੇ ਕ ਪੁੱਟੇਗਾ ਗੁਜਰਾਤ ਦੇ ਇਲਾਕੇ ਚ ਮੈਂ ਦੇਖਿਆ ਜਿਸ ਦਿਨ ਬੱਚਾ ਪਹਿਲਾ ਕਦਮ ਪੁੱਟੇ ਨਾ ਤੇ ਉਹ ਘਰ ਦੇ ਚ ਸ਼ਗਨ ਮਨਾਉਂਦੇ ਨੇ ਲੱਡੂ ਵੰਡਦੇ ਨੇ ਨੱਚਦੇ ਨੇ ਖੁਸ਼ੀਆਂ ਮਨਾਉਂਦੇ ਬੱਚੇ ਨੂੰ ਚੱਲਣਾ ਆ ਗਿਆ ਫਿਰ ਜਿਸ ਦਿਨ ਬੱਚਾ ਜ਼ਬਾਨ ਖੋਲਣ ਲੱਗ ਪੈਂਦਾ ਹੈ ਪਹਿਲਾ ਬੋਲ ਬੋਲਦਾ ਹੈ ਫਿਰ ਖੁਸ਼ੀ ਮਨਾਉਂਦੇ ਨੇ ਫਿਰ ਉਹ ਆਪਣਾ ਇਸ ਨੂੰ ਆਪਣੇ ਢੰਗ ਨਾਲ ਮਠਾਈਆਂ ਬਣਾ ਕੇ ਵੰਨਦੇ ਨੇ ਪੜੋਸੀਆਂ ਨੂੰ ਬੁਲਾ ਕੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਸਾਡਾ ਬੱਚਾ ਬੋਲਣ ਲੱਗ ਪਿਆ ਹੈ ਉਹਦੀ ਜ਼ਬਾਨ ਚੋਂ ਬੋਲ ਨਿਕਲੇ ਚਾਰ ਪੰਜ ਸਾਲ ਦਾ ਬੱਚਾ ਹੋ ਜਾਏ ਤੇ ਬੋਲੇ ਨਾ ਮਾਂ-ਬਾਪ ਨੂੰ ਚਿੰਤਾ ਹੋ ਜਾਂਦੀ ਚਿੰਤਾ ਹੋ ਜਾਂਦੀ ਸਮਝ ਨਹੀਂ ਆਉਂਦੀ ਬੋਲਦਾ ਨਹੀਂ ਪਿਆ 3 ਸਾਲ ਦਾ ਬੱਚਾ ਹੋ ਜਾਏ ਕਦਮ ਨਾ ਪੁੱਟੇ ਖੜਾ ਨਾ ਹੋਵੇ ਮਾਂ-ਬਾਪ ਨੂੰ ਚਿੰਤਾ ਹੋ ਜਾਂਦੀ ਪਤਨੀ ਗੱਲ ਕੀ ਕਦਮ ਹੀ ਨਹੀਂ ਪੁੱਟਦਾ ਖੜਾ ਹੀ ਨਹੀਂ ਹੁੰਦਾ ਮਹਾਰਾਜ ਕਹਿੰਦੇ ਨੇ हे ਪ੍ਰਭੂ ਚਲਤੇ ਪਿਆ ਤੇਰੇ ਮਾਰਗ ਤੇ ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਕਦਮ ਪੁੱਟਿਆ ਜਿਹਦਾ ਧਿਆਨ ਥੋੜਾ ਜਿਹਾ ਵੀ ਸ਼ਬਦ ਦੀ ਤਰਫ ਗੁਰੂ ਦੀ ਤਰਫ ਚਲਿਆ ਸਮਝ ਲਓ ਉਸਨੇ ਕਦਮ ਪੁੱਟਿਆ ਹੈ ਕਿ ਜਿਹਦਾ ਧਿਆਨ ਹੀ ਨਹੀਂ ਚਲਿਆ ਸੁਰਤ ਸ਼ਬਦ ਦਾ ਮੇਲੇ ਸੁਰਤ ਧਿਆਨ ਨੂੰ ਕਹਿੰਦੇ ਨੇ ਸੁਰਤ ਸ਼ਬਦ ਦੀ ਤਰਫ ਗਈ ਹੈ ਕਿ ਨਹੀਂ ਪਾਠ ਕਰ ਰਿਹਾ ਸੁਰਤ ਉਦੇਚ ਹੈ ਕਿ ਨਹੀਂ ਸੁਰਤ ਸਰੋਤ ਨੂੰ ਵੀ ਕਹਿੰਦੇ ਨੇ ਸੁਣਨ ਨੂੰ ਵੀ ਕਹਿੰਦੇ ਨੇ ਸੁਰਤ ਦੇ ਤਿੰਨ ਅਰਥ ਨੇ ਚਲੋ ਮੈਂ ਇਹ ਵੀ ਦੁਹਰਾ ਦੇ ਆਂ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੁੜਨਾ ਇਹ ਤੇ ਸੁਰਤ ਦੇ ਚ ਹੈ ਸੁਣ ਰਿਹਾ ਹੈ ਕਿ ਜੇ ਸੁਰਤ ਦੇ ਚ ਹੈ ਤੇ ਸੁਰਤ ਆ ਜਾਏਗੀ ਸਮਝ ਆ ਜਾਏਗੀ ਕਿ ਜੇ ਸੁਰਤ ਆ ਗਈ ਹੈ ਤੇ ਸੁਰਤੋ ਜੁੜ ਜਾਏਗੀ ਤੇ ਅਨ ਜੁੜ ਜਾਏਗਾ